ਲਓ ਜੀ, ਇੱਕ ਵੀਡੀਓ ਲੈ ਕੇ ਹੋਰ ਹਾਜ਼ਰ ਹਾਂ ਤੁਹਾਡੇ ਕੋਲ ਏਸ਼ੀਅਨ ਪੇਂਟ ਦਾ ਇਕੋਲਾਈਟ ਪ੍ਰੀਮੀਅਮ ਐਮਲਸ਼ਨ ਸਾਟਨ। ਜੇ 1 ਲੀਟਰ ਹੈ, ਇਹ 'ਚ 4 10 ਲੀਟਰ ਕਲਰ ਬਣ ਜਾਂਦੇ ਨੇ। ਤੇ ਇਹ ਸਾਟਨ ਪੇਂਟ ਵਿੱਚ ਮਤਲਬ ਕਿ ਇਹ 'ਚ ਚਮਕ ਨਹੀਂ ਹੁੰਦੀ, ਇੱਕ ਗਲੋਸ ਹੁੰਦਾ ਹੈ, ਉੱਤੇ ਆਉਂਦੀ ਚਮਕ। ਤੇ ਇਹ ਹੈਗਾ ਬੇਸ ਵਾਈਟ ਟੇਪ, ਮਤਲਬ ਕਿ ਵਾਈਟ ਤਰ੍ਹਾਂ ਦਾ ਹੁੰਦਾ ਹੈ ਤੇ ਇਹ ਤੋਂ ਕਲਰ ਤਿਆਰ ਹੁੰਦਾ ਹੈ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਕਲਰ ਕਿਹੜਾ ਹੈ। ਜੇ ਕਲਰ ਆ ਸਿਲਵਰ ਗ੍ਰੇ 0615 ਤੇ ਕੁਆਂਟਿਟੀ 1 ਲੀਟਰ। ਤੇ ਇਹ ਆਪਾਂ ਕਰਨ ਲੱਗੇ ਇਹਨੂੰ ਸਟਾਰਟ। ਤੇ ਇਹ ਦੇਖੋ ਕਲਰ ਤੋਂ। ਇਹ ਏਸ਼ੀਅਨ ਪੇਂਟ ਦੀ ਮਸ਼ੀਨ ਹੈ, ਇਹ ਤੋਂ ਕਲਰ ਤਿਆਰ ਹੁੰਦਾ ਹੈ। ਤੇ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਕਿਹੜਾ ਰੰਗ ਤਿਆਰ ਹੋਇਆ ਇਹ ਤੋਂ। ਲਓ ਜੀ, ਇਹ ਕਲਰ ਤਿਆਰ ਹੋਇਆ ਹੈ। ਇਹ ਦੇਖੋ, ਇਹਦੇ ਵਿੱਚ ਤੇਲ ਪੈਂਦਾ ਹੈ, ਤੇਲ ਪਾ ਕੇ ਹੀ ਪੇਂਟ ਹੁੰਦਾ ਹੈ ਇਹ। Asian Paint Ecolite premium enamel satin, ਇਹ ਕੁਆਂਟਿਟੀ ਹੈ 1 ਲੀਟਰ।